ਕੀ ਬਿਆਨ ਕੀਤਾ? ਨਾਰਦ ਕਹੇ ਪ੍ਰਭੂ, ਜਨ ਭਗਤਾਂ ਲਾਇ ਉਦਾਸੀਆਂ। ਅੱਜ ਜੋ ਸਮਾਂ ਚੱਲ ਰਿਹਾ, ਸਾਡੇ ਅੰਦਰ ਉਦਾਸੀ ਹੈ ਨਾ। ਨਾਰਦ ਕਹੇ ਪ੍ਰਭੂ, ਜਨ ਭਗਤਾਂ ਲਾਇ ਉਦਾਸੀਆਂ। ਚਿੰਤਾ ਗਮੀ ਬਾਹਰ ਕਢਾਈਆ। ਅੰਮ੍ਰਿਤ ਜਾਮ ਦੀਆਂ ਦੇ ਗਲਾਸੀਆਂ। ਧੁਰ ਦਾ ਅੰਮ੍ਰਿਤ ਹੱਥ ਫੜਾਈਆ। ਇਹ ਨਾਰਦ ਭਗਤਾਂ ਲਈ ਬਿਆਨ ਕਰ ਰਿਹਾ, ਫਰਿਆਦ ਕਰ ਰਿਹਾ। ਮਿਹਰ ਕਰ ਦੇ ਸੱਚ ਖੰਡ ਨਿਵਾਸੀਆ, ਸੱਚ ਦੀ ਕਰਨੀ ਕਾਰ ਕਮਾਈਆ। ਹਰ ਹਿਰਦੇ ਹੋਣ ਤੇਰੀਆਂ ਰਾਸੀਆਂ, ਖੁਸ਼ੀਆਂ ਟੋਲੇ ਗਾਈਆ। ਲੇਖਾ ਮੁਕਾ ਦੇ ਮਦਰਾ ਮਾਸੀਆਂ, ਮਸਤ ਖੁਮਾਰੀ ਨਾਮ ਚੜ੍ਹਾਈਆ। ਸੰਦੇਸ਼ਾ ਦੇ ਦੇ ਸ਼ੰਕਰ ਕੈਲਾਸ਼ੀਆਂ, ਕਲਾ ਆਪਣਾ ਇੱਕ ਜਣਾਈਆ। ਜਗਤ ਸ਼ਰ੍ਹਾ ਦੀਆਂ ਦੇ ਦੇ ਫਾਸੀਆਂ, ਫੈਸਲਾ ਆਪਣਾ ਹੱਕ ਸੁਣਾਈਆ। ਤੇਰਾ ਲੈਣਾ ਦੇਣਾ ਸੰਮਤ ਸ਼ਹਿਨਸ਼ਾਹੀ 15 ਹੋਣ ਨਾ ਮਦਰਾਸੀਆਂ। ਮਧੁਰ ਧੁਨ ਦੇਣੀ ਦ੍ਰਿੜਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਸੱਚ ਦਾ ਹੁਕਮ ਇੱਕ ਵਰਤਾਈਆ।
ਨਾਰਦ ਕਹੇ ਪ੍ਰਭੂ, ਜਨ ਭਗਤਾਂ ਦੇ ਦੇ ਗੰਮਾ ਜਾਮ। ਜਾਮਾਵੰਤ ਜਿਸ ਦੀ ਆਸ ਰਖਾਈਆ। ਰਸ ਛਕਾ ਦੇ ਧੁਰ ਦੇ ਰਾਮ, ਹਨਵੰਤ ਦਾ ਲੈਣਾ ਪੂਰ ਕਰਾਈਆ। ਤ੍ਰਿਸ਼ਨਾ ਮੁਕਾ ਦੇ ਧੁਰ ਦੇ ਕਾਨ, ਰਜਿਸਟਰ ਦਾ ਲੇਖਾ ਰਹੇ ਨ ਰਾਈਆ। ਸਤ ਆਬ ਦੀ ਲਾ ਸਕੇ ਨਾ ਕੋਈ ਮਿਜਾਨ, ਹਿਸਾਬ ਵਿੱਚ ਨ ਕੋਈ ਰਖਾਈਆ। ਕਿਰਪਾ ਕਰ ਗੁਰ ਨਿਧਾਨ, ਗੁਣਵੰਤ ਤੇਰੀ ਵਡਿਆਈਆ। ਨਿਗਾਹ ਮਾਰ ਲੈ ਵਿੱਚ ਜਹਾਨ, ਕਲਯੁਗ ਅੰਤਮ ਵੇਖ ਵਿਖਾਈਆ। ਹਰ ਜਨ ਤੇਰਾ ਰਾਤ ਕਾਨ, ਬਿਨ ਨੈਣਾ ਨੈਣ ਉਠਾਈਆ। ਤੂੰ ਸ਼ਾਹ ਭੂਪ ਸੁਲਤਾਨ, ਸ੍ਰੀ ਭਗਵਾਨ ਇੱਕ ਕਵਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਸੱਚ ਦਾ ਸੰਗ ਆਪ ਬਣਾਈਆ। ਨਾਰਦ ਅੱਗੇ ਬਿਆਨ ਕਰਦਾ ਹੈ। ਨਾਰਦ ਕਹੇ ਪ੍ਰਭੂ, ਭਗਤਾਂ ਚਾੜ੍ਹ ਦੇ ਮਸਤੀਆਂ, ਮਸਤਕ ਲੇਖ ਦੇ ਬਦਲਾਈਆ। ਆਪਣੀਆਂ ਮਿਹਰਾਂ ਬਖਸ਼ ਦੇ ਸਸਤੀਆਂ, ਬਹੁਤੀ ਕੀਮਤ ਨਾ ਕੋਈ ਲਗਾਈਆ। ਨੌ ਖੰਡ ਪ੍ਰਿਥਵੀ ਤੇਰੇ ਭਗਤ ਹੋਵਨ ਤੇਰੀਆਂ ਹਸਤੀਆਂ। ਹਸਤ ਕੀਟਾਂ ਇੱਕੋ ਰੰਗ ਰੰਗਾਈਆ।
ਬਿਨਾਂ ਸ਼ਰ੍ਹਾ ਤੋਂ ਧਾਰਾਂ ਹੋਵਣ ਵਸਦੀਆਂ, ਬਸੇਰਾ ਇੱਕੋ ਗ੍ਰਹਿ ਰਖਾਈਆ। ਖੇਲਾਂ ਮੁਕਾ ਦੇ ਰਹਿਣ ਅੰਧੇਰੀ ਮਸ ਦੀਆਂ, ਮਸਤ ਦੀਵਾਨੇ ਦੇ ਬਣਾਈਆ। ਕਿਰਨਾਂ ਬਖਸ਼ਦੇ ਧੁੰਦੇ ਰਵ ਸਸ ਦੀਆਂ, ਨੂਰੀ ਚੰਦ ਚੰਦ ਚਮਕਾਈਆ। ਢੋਲੇ ਗਾਵਣ ਤੇਰੇ ਜਸ ਦੀਆਂ, ਸਿਫਤਾਂ ਨਾਲ ਸਿਫਤ ਸਲਾਹੀਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। Nehklank ਨਰੈਣ ਨਰ। ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਤੇਰੀਆਂ ਧਾਰਾਂ ਹੋਣ ਲੱਖਾਂ ਲੱਖ ਦੀਆਂ। ਲੱਖ ਅਗੋਚਰ ਤੇਰੀ ਵਡ ਵਡਿਆਈਆ। ਸੋ ਇਸ ਨਾਰਦ ਨੇ ਭਗਤਾਂ ਲਈ ਪ੍ਰਭੂ ਦੇ ਚਰਨਾਂ 'ਚ ਫਰਿਆਦ ਕੀਤੀ। ਹਰ ਬਾਣੀ ਸਾਂਝੀ ਕਰਦਿਆਂ, ਬਚਨ ਕਰਦਿਆਂ ਦਾਸ ਕੋਲ ਅਨੇਕਾਂ ਗਲਤੀਆਂ ਹੋਈਆਂ ਹੋਣਗੀਆਂ। ਹਜ਼ੂਰ ਸ਼ਹਿਨਸ਼ਾਹੀ ਦੇ ਚਰਨਾਂ ਵਿੱਚੋਂ ਅਤੇ ਹਰ ਸੰਗਤ ਪਾਸੋਂ ਮਾਫੀ ਮੰਗਦਾ ਹਾਂ ਜੀ। ਜੈਕਾਰੇ ਦਾ ਸਾਥ ਦਿਓ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸਾਧ ਸੰਗਤ ਜੀਓ, ਛੇਤੀ ਢੋਲਾ, ਆਓ ਪੰਜ ਵਾਰ ਗਾਇਨ ਕਰੀਏ। ਤੂੰ ਤੂੰ ਮੈਂ ਤੂੰ ਮੈਂ ਤੂੰ ਮੈਂ ਤੂੰ ਮੈਂ ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਤੇਰਾ, ਤੇਰਾ, ਮੇਰਾ, ਤੇਰਾ, ਮੇਰਾ, ਤੇਰਾ, ਮੇਰਾ, ਤੇਰਾ।
ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਆਪ ਸੰਗਤ ਜੀ, ਹਜ਼ੂਰ ਸ਼ਹਿਨਸ਼ਾਹ ਜੀ ਦੇ ਪਵਿੱਤਰ ਰਸਨਾ ਤੋਂ ਉਚਾਰਨ ਹਰਬਾਣੀ ਦੀ ਆਡੀਓ ਟੇਪ ਸਰਵਣ ਕਰੀਏ ਜੀ।
ਤੇਰੀ ਹੋਵੇ ਜ਼ਿਆਰਤ, ਪੀਰ ਪੈਗੰਬਰ ਝੁਕ ਝੁਕ ਤੇਰੇ ਕਦਮਾਂ ਸੀਸ ਨਿਵਾਈ ਆ। ਕਦਮਾਂ ਸੀਸ ਨਿਵਾਈ ਆ, ਬਲਾਸ਼ੀ ਕਰਦੇ ਤੇਰੀ ਹਕੂਮਤ ਵਿੱਚ ਰਹੇ ਨਾ ਕੋਈ ਬਗਾਵਤ। ਬਗਲਗੀਰ ਦਸਤਗੀਰ ਸ਼ਾਹ ਫਕੀਰ ਤੇਰੇ ਬਣਾਈ ਆ। ਸ਼ਾਹ ਫਕੀਰ ਤੇਰੇ ਬਣਾਈ ਆ। ਤੇਰੇ ਦੁਆਰੇ ਆਉਣ ਦੀ ਦੀਨ ਮਜ਼ਹਬ ਦੀ ਪਾਬੰਦੀ ਰਹੇ ਨਾ ਕੋਈ ਮੁਮਾਨਤ, ਪਾਬੰਦੀ ਰਹੇ ਨਾ ਕੋਈ ਮੁਮਾਨਤ, ਰਹੇ ਨਾ ਕੋਈ ਮੁਮਾਨਤ। ਅੱਗੇ ਹੋ ਨਾ ਕੋਈ ਅਟਕਾਈ ਆ। ਤੂੰ ਸਭ ਦਾ ਮਾਲਕ ਆ, ਜੁਗਾਦਿ ਜੁਗ ਚੌਕੜੀ ਦੋ ਜਹਾਨ ਸਹੀ ਸਲਾਮਤ। ਆਦਿ ਜੁਗਾਦਿ ਸਹੀ ਸਲਾਮਤ। ਜਨਮ ਮਰਨ ਵਿੱਚ ਕਦੀ ਨਾ ਆਈ ਆ। ਜੋਤੀ ਜੋਤ ਸਰੂਪ ਆਇਆ, ਆਪਣੀ ਕਿਰਪਾ ਕਰ। ਇੱਕੋ ਡੇਰਾ ਧੁਰ ਦਾ ਵਾਰਿਸ ਸਤਿਯੁਗ ਸਾਚਾ। ਦਰ ਤੇਰੇ ਮੰਗ ਮੰਗਾਈ ਆ। ਸਤਿਯੁਗ ਸਾਚੇ, ਸਤ ਸੱਚ ਸੱਚ ਦ੍ਰਿੜਾਵਾਂਗਾ। ਪ੍ਰੇਮ ਪ੍ਰੀਤੀ ਜੋੜ ਕੇ ਨਾਤੇ।
ਤੁਰਦਾ ਸੱਜਣ ਕੇ ਖਮਾਵਾਂਗਾ। ਆਤਮ ਪਰਮਾਤਮਾ ਨੌ ਖੰਡ ਪ੍ਰਿਥਮੀ ਗਾਵੇ ਗਾਥੇ, ਸੋਮ ਢੋਲਾ ਇੱਕ ਜਣਾਵਾਂਗਾ। ਕੂੜੀ ਕਿਰਿਆ ਮੇਦੇ ਅੰਧੇਰੀ ਰਾਤੇ, ਤੁਰਦਾ ਚੰਨ ਇੱਕ ਚਮਕਾਵਾਂ। ਰਾਉ ਰੰਗ ਬਣਾ ਕੇ ਇੱਕ ਜਮਾਤੇ, ਜਾਤੇ ਵਰਨਾ ਵੇਖ ਵਿਖਾਵਾਂਗਾ। ਸਭ ਦੇ ਬੰਦਗੀ ਵਾਲੇ ਵੇਖਾਂ ਖਾਤੇ, ਕੂੜੀ ਮਾਇਆ ਖੱਕ ਵਿੱਚ ਰੁਲਾਵਾਂਗਾ, ਖੱਕ ਵਿੱਚ ਰਲਾਵਾਂਗਾ। ਜਿਨ੍ਹਾਂ ਪਰਮ ਪੁਰਖ ਪਰਮਾਤਮਾ ਦਿੱਤੀ ਆਪਣੀ ਦਾਤੇ, ਦਾਤਾਰ ਹੋ ਕੇ ਦਇਆ ਕਮਾਵਾਂਗਾ। ਜਨ ਭਗਤਾਂ ਦੇ ਪੂਰੇ ਕਰਕੇ ਘਾਟੇ, ਵਾਦਾ ਆਪਣੇ ਨਾਲ ਜਣਾਵਾਂਗਾ, ਆਪਣੇ ਨਾਲ ਜਣਾਵਾਂਗਾ, ਵਾਦਾ ਆਪਣੇ ਨਾਲ ਜਣਾਵਾਂਗਾ। ਸ਼ਹਿਨਸ਼ਾਹੀ ਸੰਮਤ ਪਹਿਲੀ ਚੇਤ ਤੋਂ, ਜਿਨ੍ਹਾਂ ਦੇ 16 ਸਾਲ ਅੱਗੇ ਜੁੜੇ ਰਹੇ ਨਾਤੇ, ਜੁੜੇ ਰਹੇ ਨਾਤੇ, ਤਿੰਨਾਂ ਆਪਣੇ ਵਿੱਚ ਸਮਾਵਾਂਗਾ। ਚਾਰ ਯੁੱਗ ਉਹਨਾਂ ਦੀ ਗੁਰ ਅਵਤਾਰਾਂ ਪੀਰ ਪੈਗੰਬਰਾਂ ਗਾਉਣੀ ਗਾਥੇ, ਅਗਲਾ ਲੇਖਾ ਹੋਰ ਬਣਾਵਾਂਗਾ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸੋ ਮਹਾਰਾਜ
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਅੱਜ ਦੇ ਵਿਹਾਰ ਦੇ ਲੰਗਰ ਦੀ ਸੇਵਾ ਜਿਨ੍ਹਾਂ ਪਰਿਵਾਰਾਂ ਨੇ ਜਾਂ ਜਿਨ੍ਹਾਂ ਗੁਰਸਿੱਖ ਵੀਰਾਂ ਨੇ ਪ੍ਰਸ਼ਾਦ ਕਰਵਾਇਆ, ਉਹ ਪਰਮੇਸ਼ਰ ਦੇ ਚਰਨਾਂ ਵਿੱਚ ਆਉਣ ਜੀ ਤੇ ਪ੍ਰਸ਼ਾਦ ਲਓ। ਆਓ ਭੈਣ ਜੀ, ਆਓ ਭਰਾ ਜੀ, ਜਿਨ੍ਹਾਂ ਦੀ ਸੇਵਾ।
ਆਓ ਤੁਸੀਂ।
ਸੋ
ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਚਾਰ ਵਰਤਾਉਣ ਵਾਸਤੇ ਪਹੁੰਚੋ ਜੀ। ਚਾਰ ਪੰਜ ਗੁਰਸਿੱਖ ਵੀਰ ਪ੍ਰਸ਼ਾਦ ਵਰਤਾਉਣ ਵਾਸਤੇ ਆਜੋ ਜੀ। ਇੱਕ ਪ੍ਰਸ਼ਾਦ ਵਰਤਦਾ ਇੱਕ ਦੋ ਬੇਨਤੀਆਂ ਨੇ, ਆਪ ਜੀ ਨੇ ਸਰਵਣ ਕਰਨਾ। ਅੱਗੇ ਵਾਲਾ 27 ਜੇਠ ਦਾ ਦਿਵਸ 9 ਜੂਨ ਦਾ ਆ ਰਿਹਾ ਜੀ। ਅੱਗੇ ਕਿਰਪਾ ਕਰੋ। ਇੱਕ ਹੋਰ ਬੇਨਤੀ ਹੈ, ਹਰ ਸੰਗਤ ਲੁਧਿਆਣਾ ਵੱਲੋਂ ਜੋ ਸੰਗਰਾਂਦ ਤੋਂ ਪਹਿਲੇ ਐਤਵਾਰ।